ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ ਬਾਈ ਜਨਵਰੀ ਸਾਡੇ ਦੇਸ਼ ਲਈ ਬੜਾ ਮਾਣ ਮੱਤਾ ਦਿਨ ਹੈ, ਕਿਉਂਕਿ ਸਾਡੇ ਪ੍ਰਭੂ ਸ਼੍ਰੀ ਰਾਮ ਲੱਲਾ ਜੀ ਅਯੋਧਿਆ ਦੇ ਵਿੱਚ ਆਪਣੇ ਭਵਿਆ ਮੰਦਿਰ ਦੇ ਵਿੱਚ ਸਥਾਪਿਤ ਹੋਣ ਜਾ ਰਹੇ ਨੇ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਜਿੱਥੇ ਪੂਰਾ ਦੇਸ਼ ਰਾਮਮਈ ਰੰਗ ਦੇ ਵਿੱਚ ਰੰਗਿਆ ਹੋਇਆ, ਉੱਥੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਅਲੱਗ-ਅਲੱਗ ਸਿਆਸੀ ਤੇ ਸਮਾਜਿਕ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹ ਆਪਣੀ ਹਾਜ਼ਰੀ ਲਗਾ ਰਹੇ ਨੇ ਤੇ ਰਾਮਮਈ ਲੋਕਾਂ ਨੂੰ ਰਾਮ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਦਾ ਇੱਕ ਆਪਣਾ ਹੀ ਸਾਡੇ ਭਗਵਾਨ ਹੋਣ ਦੇ ਨਾਲ ਨਾਲ ਇੱਕ ਆਈਡੀਅਲ ਵੀ ਨੇ, ਇੱਕ ਨਾਇਕ ਵੀ ਨੇ। ਉਹਨਾਂ ਦੀ ਜੀਵਨੀ ਦੇ ਨਾਲ ਜੁੜੇ ਹੋਏ ਤੱਥ ਨੇ, ਉਹ ਵੀ ਲੋਕਾਂ ਨੂੰ ਸਮਝਾਏ ਜਾ ਰਹੇ ਨੇ ਤੇ ਅਲੱਗ-ਅਲੱਗ ਸਥਿਤੀਆਂ ਦੇ ਵਿੱਚ ਐਲਈਡੀਆਂ ਲੱਗੀਆਂ ਨੇ, ਜਿੱਥੇ ਕਿ ਪ੍ਰਾਣ ਪ੍ਰਤਿਸ਼ਠਾ ਵਾ ਜਿਹੜੀ ਲਾਈਵ ਚੱਲੂਗੀ। ਆਪਾਂ ਸਾਰੇ ਮਰਿਆਦਾ ਪੁਰਸ਼ੋਤਮ ਰਾਮ ਜੀ ਨੂੰ ਜਾਣਦੇ ਹਾਂ। ਉੱਥੇ ਹੀ ਸਾਡੇ ਖੰਨੇ ਦੀ ਦਾਣਾ ਮੰਡੀ ਦੇ ਵਿੱਚ ਵੀ ਆੜ੍ਹਤੀ ਐਸੋਸੀਏਸ਼ਨ ਤੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਐਲਈਡੀ ਵੀ ਲੱਗੀ ਹੋਈ ਹੈ, ਜਿਹੜੀ ਕਿ ਪ੍ਰਾਣ ਪ੍ਰਤਿਸ਼ਠਾ ਨੂੰ ਲਾਈਵ ਦਿਖਾਊਗੀ ਤੇ ਲੰਗਰ ਦਾ ਆਯੋਜਨ ਵੀ ਹੈ, ਜਿੱਥੇ ਕਿ ਸਾਡੇ ਖੰਨੇ ਦੇ ਮਾਣਯੋਗ ਐਮਐਲਏ ਤਰੁਣਪ੍ਰੀਤ ਸਿੰਘ ਸੋਂਦ ਜੀ ਵੀ ਸਪੈਸ਼ਲ ਨਤਮਸਤਕ ਹੋਣ ਆਏ ਨੇ। ਆਓ ਜਾਣਦੇ ਹਾਂ ਕਿ ਅੱਜ ਦੇ ਇਸ ਇਤਿਹਾਸਿਕ ਦਿਨ ਤੇ ਉਹਨਾਂ ਦਾ ਕੀ ਕਹਿਣਾ। ਪਹਿਲਾਂ ਤਾਂ ਸਰ welcome, ਤੇ ਸਰ ਅੱਜ ਬਹੁਤ ਵੱਡਾ ਦਿਨ ਹੈ ਆਪਣੇ ਦੇਸ਼ ਦੇ ਲਈ, ਸਰ ਇਸ ਬਾਰੇ ਤੁਸੀਂ ਕੀ ਕਹੋਗੇ?
ਜੈ ਸ਼੍ਰੀ ਰਾਮ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ, ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼। ਅੱਜ ਭਾਰਤ ਲਈ ਬਹੁਤ ਵੱਡਾ ਦਿਨ ਹੈ ਕਿ ਭਗਵਾਨ ਸ਼੍ਰੀ ਰਾਮ ਦਾ ਜੋ ਮੰਦਿਰ ਹੈ, ਉਹ ਪੰਜ ਸੌ ਸਾਲ ਲਾਗੇ ਭਗਵਾਨ ਨੇ ਜਿਹੜੀ ਲੜਾਈ, ਸਮਝ ਲਓ ਵੀ ਇਹ ਆਪ ਉਹਨਾਂ ਨੇ ਲੜੀ ਔਰ ਇੰਨੇ ਸਾਲ ਬਾਅਦ ਜਾ ਕੇ ਜਿਹਨੂੰ ਕਹਿ ਲਓ ਵੀ ਮਿਹਨਤ ਨੂੰ, ਸੰਗਤਾਂ ਦੀਆਂ ਅਰਦਾਸਾਂ ਨੂੰ ਬੂਰ ਪਿਆ ਔਰ ਭਗਵਾਨ ਸ਼੍ਰੀ ਰਾਮ ਦਾ ਭਵਯ ਮੰਦਿਰ ਬਣ ਕੇ ਜੋ ਤਿਆਰ ਹੋਇਆ। ਅੱਜ ਉੱਥੇ ਭਗਵਾਨ ਸ਼੍ਰੀ ਰਾਮ ਜੀ, ਰਾਮ ਲੱਲਾ ਜੀ ਦੀ ਜੋ ਮੂਰਤੀ ਹੈ, ਉਹਦੀ ਪ੍ਰਾਣ ਪ੍ਰਤਿਸ਼ਠਾ ਦਾ ਅੱਜ ਭਵਯ ਆਯੋਜਨ ਕੀਤਾ ਗਿਆ ਔਰ ਭਾਰਤ ਵਰਸ਼ ਦੇ ਵਿੱਚ ਜਿੱਥੇ ਕਿਤੇ ਸਨਾਤਨ ਧਰਮ ਦੇ ਨਾਲ ਜੁੜੇ ਹੋਏ ਲੋਕ ਬੈਠੇ ਨੇ, ਉਹ ਬੜੀ ਹਰਸ਼ੋ ਉਲਾਸ ਦੇ ਨਾਲ ਵੱਧ ਚੜ੍ਹ ਕੇ ਅੱਜ ਦੇ ਇਸ ਦਿਨ ਨੂੰ ਤਿਉਹਾਰ ਦੀ ਤਰ੍ਹਾਂ ਮਨਾ ਰਹੇ ਨੇ ਔਰ ਜਗ੍ਹਾ ਜਗ੍ਹਾ ਦੀਪਮਾਲਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਫੁੱਲਾਂ ਦੇ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਡੈਕੋਰੇਸ਼ਨ ਕੀਤੀ ਜਾ ਰਹੀ ਹੈ। ਜਗ੍ਹਾ ਜਗ੍ਹਾ ਤੇ ਲੋਕ ਲੋਕਾਂ ਨੇ ਆਪਣੇ ਸ਼ਰਧਾ ਦੇ ਰੂਪ ਦੇ ਵਿੱਚ ਲੰਗਰ ਲਗਾਏ ਹੋਏ ਨੇ ਔਰ ਪ੍ਰਸ਼ਾਦ ਪ੍ਰਸ਼ਾਦਾ ਪਾਣੀ ਛਕਾਇਆ ਜਾ ਰਿਹਾ। ਇਹ ਸਾਰੀ ਦੀ ਸਾਰੀ ਇਹ ਭਗਵਾਨ ਦੇ ਪ੍ਰਤੀ ਜੋ ਪਿਆਰ ਹੈ ਲੋਕਾਂ ਦਾ, ਇਹ ਸਾਰਾ ਉਹ ਨਿਕਲ ਕੇ ਬਾਹਰ ਆ ਰਿਹਾ। ਔਰ ਮੈਂ ਇਹ ਮੰਨਦਾ ਕਿ ਜਦੋਂ ਇਹ ਜਿਹੜਾ ਸੰਸਾਰ ਸੀ, ਜਦੋਂ ਇਹ ਸੰਸਾਰ ਨੂੰ ਮਰਿਆਦਾ ਦੀ ਜ਼ਰੂਰਤ ਸੀ ਕਿ ਪਿਤਾ ਪਤੀ ਪੁੱਤਰ ਦੀ ਕੀ ਮਰਿਆਦਾ, ਪੁੱਤਰ ਪ੍ਰਤੀ ਪਿਤਾ ਦੀ ਕੀ ਮਰਿਆਦਾ, ਪਤੀ ਪ੍ਰਤੀ ਪਤਨੀ ਦੀ ਕੀ ਮਰਿਆਦਾ, ਪਤਨੀ ਪ੍ਰਤੀ ਪਤੀ ਦੀ ਕੀ ਮਰਿਆਦਾ, ਭਰਾ ਪ੍ਰਤੀ ਭਰਾ ਦੀ ਕੀ ਮਰਿਆਦਾ, ਐਦਾਂ ਹੀ ਭੈਣ ਪ੍ਰਤੀ ਭਰਾ ਦੀ, ਭਰਾ ਪ੍ਰਤੀ ਭੈਣ ਦੀ ਕੀ ਮਰਿਆਦਾ, ਇਹ ਸਾਰੀਆਂ ਮਰਿਆਦਾਵਾਂ ਅਗਰ ਕੋਈ ਸਿਖਾ ਕੇ ਗਿਆ ਤਾਂ ਭਗਵਾਨ ਸ਼੍ਰੀ ਰਾਮ ਜੀ ਦੀ ਦੇਣ ਹੈ, ਤਾਂ ਹੀ ਆਪਾਂ ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਕਹਿੰਦੇ ਹਾਂ। ਸੋ ਅੱਜ ਦੇ ਇਸ ਦਿਵਸ ਦੇ ਉੱਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪੂਰੇ ਭਾਰਤ ਵਰਸ਼ ਦੇ ਵਿੱਚ ਇਹ ਆਯੋਜਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਇਸ ਗੱਲ ਲਈ ਮੈਂ ਸਾਰੇ ਜਿੱਥੇ ਕਿਤੇ ਸਾਡੇ ਭਾਰਤੀ ਭਾਈਚਾਰਾ ਬੈਠਾ, ਮੈਂ ਸਾਰਿਆਂ ਨੂੰ ਬਹੁਤ ਬਹੁਤ, ਦੇਸ਼ਾਂ 'ਚ ਨਹੀਂ ਵਿਦੇਸ਼ਾਂ 'ਚ ਵੀ, ਮੈਂ ਕਹਿੰਦਾ ਤੁਸੀਂ ਦੇਖੋ ਵਿਦੇਸ਼ਾਂ 'ਚ ਵੀ ਇੰਨੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਜਿਹਦੀ ਜਿੰਨੀ ਤਾਰੀਫ ਕੀਤੀ ਜਾਵੇ ਲਫ਼ਜ਼ਾਂ 'ਚ ਥੋੜ੍ਹੀ ਹੈ। ਅਤੇ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਔਰ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਸਾਡੀ ਅਰਦਾਸ ਵੀ ਹੈ, ਬੇਨਤੀ ਵੀ ਹੈ ਕਿ ਤੁਸੀਂ ਆਪਣਾ ਮਿਹਰ ਭਰਿਆ ਹੱਥ ਹੈ ਜਿਹੜਾ ਸਾਡੇ ਇਸ ਦੇਸ਼ ਭਾਰਤ ਦੇ ਉੱਤੇ ਬਣਾ ਕੇ ਰੱਖਿਓ, ਸਾਡੇ ਇਸ ਸੂਬੇ ਪੰਜਾਬ 'ਤੇ ਬਣਾ ਕੇ ਰੱਖਿਓ, ਸਾਡੇ ਇਸ ਸ਼ਹਿਰ ਖੰਨੇ ਦੇ ਉੱਤੇ ਬਣਾ ਕੇ ਰੱਖਿਓ। ਸਾਡਾ ਪ੍ਰੇਮ ਭਾਈਚਾਰਾ ਇਤਫਾਕ ਜੋ ਆਪਸ ਦੇ ਵਿੱਚ ਹੈ ਉਹ ਸਦੈਵ ਕਾਇਮ ਰਹੇ, ਇਹੀ ਸਾਡੀ ਅਰਦਾਸ ਹੈ। ਜੈ ਸ਼੍ਰੀ ਰਾਮ।
ਜੈ। Thank you very much ਜੀ। ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਕਿ ਆਪਣੀ ਭਾਈਚਾਰਕ ਸਾਂਝ ਮਜ਼ਬੂਤ ਕਰੀਏ, ਮਰਿਆਦਾ ਪੁਰਸ਼ੋਤਮ ਜੋ ਪ੍ਰਭੂ ਸ਼੍ਰੀ ਰਾਮ ਦੇ ਦਿਖਾਏ ਹੋਏ ਸਿਧਾਂਤ ਨੇ, ਵਿਚਾਰ ਨੇ ਤੇ ਉਹਨਾਂ ਦੇ ਪਦ ਚਿੰਨ੍ਹਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰੀਏ। ਫਿਰ ਅਜਿਹੀ ਨਾਮਚੀਨ ਸ਼ਖਸੀਅਤ ਦੇ ਨਾਲ ਅੱਜ ਦੇ ਇਸ ਰਾਮਮय ਦਿਨ ਦੇ ਵਿੱਚ ਤੁਹਾਡੀ ਮੁਲਾਕਾਤ ਕਰਾਉਂਦੇ ਰਹਾਂਗੇ। Thank you ਜੀ, thank you very much.